ਕਹਿ Cha wali kudi ਜਿੰਦਾਬਾਦ, ਕਹਿ Cha wali kudi ਜਿੰਦਾਬਾਦ।
Cha wali kudi ਜਿੰਦਾਬਾਦ ਜੀ। Cha wali kudi ਜਿੰਦਾਬਾਦ ਜੀ।
ਮੇਰੀ ਕੁੜੀ ਦਾ ਸਾਥ ਦਿਓ ਵੱਧ ਚੜ ਕੇ।
ਹਾਂ, ਮੇਰੀ ਕੁੜੀ ਦਾ ਸਾਥ ਦਿਓ ਜੀ ਵੱਧ ਚੜ੍ਹ ਕੇ।
ਅੱਜ Mandeep Singh Manna Cha wali kudi ਦੇ ਫਾਦਰ ਸਾਹਿਬ ਕੋਲ ਪਹੁੰਚੇ ਤੇ ਉੱਥੇ ਜਾ ਕੇ ਉਹਨਾਂ ਨੂੰ ਉਹਨਾਂ ਦੀ ਹੱਡਬੀਤੀ ਕੁੜੀ ਦੀ ਦੱਸੀ ਕਿ ਯਾਰ ਉਹ ਇੱਕ ਚਾਹ ਹੀ ਵੇਚਦੀ ਹੈ, ਨਾ ਕਿ ਫੀਮ, ਡੋਡੇ, ਪੋਸਤ ਕੁਝ ਵੇਚਦੀ ਹੈ ਤੇ ਉਸ ਦਾ ਸਾਥ ਦਿਓ। ਜਿਸ ਤੋਂ ਬਾਅਦ ਬਾਪ ਦੇ ਦਿਲ 'ਚ ਵੀ ਦਇਆ ਆਈ ਤੇ ਉਹਨੇ ਵੀ ਆਪਣੀ ਬੇਟੀ ਦਾ ਸਾਥ ਦੇਣ ਲਈ ਕਿਹਾ।
ਕਰੂੰਗਾ ਮੈਂ ਭੱਜਦਾ ਨਹੀਂ, ਪਰ ਮੈਂ ਤੈਨੂੰ ਇੱਕ ਬੇਨਤੀ ਕਹਿਣ ਲੱਗਾ ਵੀ ਤੇਰੀ ਕੁੜੀ ਨੇ ਛੋਟਾ ਜਿਹਾ ਨਾਂ ਰੱਖਿਆ Cha wali kudi। ਕਹਿ Cha wali kudi ਜਿੰਦਾਬਾਦ, ਕਹਿ Cha wali kudi ਜਿੰਦਾਬਾਦ।
Cha wali kudi ਜਿੰਦਾਬਾਦ। Cha wali kudi ਜਿੰਦਾਬਾਦ ਜੀ।
ਮੇਰੀ ਕੁੜੀ ਦਾ ਸਾਥ ਦਿਓ ਵੱਧ ਚੜ ਕੇ।
ਹਾਂ, ਮੇਰੀ ਕੁੜੀ ਦਾ ਸਾਥ ਦਿਓ ਜੀ ਵੱਧ ਚੜ੍ਹ ਕੇ।
ਵੀ ਭੁੱਲ ਚੁੱਕ ਹੋ ਗਈ ਆ ਤੇ ਕੋਈ ਗੱਲ ਨਹੀਂ ਗੀ ਯਾਰ, ਮਤਲਬ ਉਹਨੂੰ ਜੋ ਦੱਸਿਆ ਗਿਆ ਤੇਰੇ ਬਾਰੇ ਉਹਨੇ। ਸੋ ਮੇਰੀ ਸਾਰਿਆਂ ਨੂੰ ਅਪੀਲ ਆ ਯਾਰ, ਮਤਲਬ ਮਾੜਾ ਚੰਗਾ ਨਹੀਂ, ਉਹਦਾ ਸਾਥ ਦਿਓ। ਕੋਈ ਜਾਂਦੇ ਆਂਦੇ ਖਲੋ ਵਿੱਚ, ਵਿਚਾਰੀ ਚਾਹ ਵੇਚਣ ਡਈ ਆ, ਉੱਥੇ ਕੋਈ ਫੀਮ ਡੋਡੇ ਸਮੈਕ ਨਹੀਂ ਵੇਚਦੀ ਫਿਰਦੀ ਵੀ ਉਹਨੂੰ ਆਪਾਂ ਘਿਰਨਾ ਦਾ ਪਾਤਰ ਬਣਾ ਦਈਏ। ਚਾਹ ਵੇਚਦੀ ਉਹਦੇ ਕੋਲ ਜਾਂਦੇ ਆਂਦੇ ਖਲੋ ਕੇ ਤੇ ਉਹਦਾ ਸਾਥ ਦਿਓ। ਇਸ ਪਿਓ ਨੂੰ ਵੀ ਜਿੱਥੇ ਲੋੜ ਆ, ਮੈਂ ਤੈਨੂੰ ਕਹਿੰਦਾ ਗੁਰੂ ਮਹਾਰਾਜ ਦੀ ਅੱਗੇ ਅਰਦਾਸ ਆ ਵੀ ਤੇਰਾ ਘਰ ਹੀ ਵਸ ਜੇ ਯਾਰ।
ਇਸ ਤੋਂ ਬਾਅਦ Mandeep Singh Manna ਨੇ ਇਹ ਵੀ ਕਿਹਾ ਕਿ ਮਾਂ-ਬਾਪ ਦੇ ਝਗੜੇ ਦੇ ਵਿੱਚ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਬੱਚਿਆਂ ਦਾ ਕੋਈ ਦੋਸ਼ ਨਹੀਂ ਹੁੰਦਾ। ਤੇ ਚਲੋ ਇਹਨਾਂ ਬਜ਼ੁਰਗਾਂ ਨੇ ਆਪਣੇ ਬੱਚੇ ਛੱਡਤੇ, ਪਰ ਇੱਕ ਇਹਨਾਂ ਦੀ ਇੱਕ ਖਾਸ ਗੱਲ ਇਹ ਆ ਕਿ ਇਹਨਾਂ ਦੀ ਬਜ਼ੁਰਗ ਮਾਂ ਆ ਤੇ ਬਿਮਾਰ ਆ ਤੇ ਉਹਨਾਂ ਦੇ ਸਾਰਾ ਕੁਝ ਲੈਟਰਿੰਗ ਬਾਥਰੂਮ ਮੰਜੇ 'ਤੇ ਹੀ ਹੁੰਦਾ ਤੇ ਸਾਰਾ ਕੁਝ ਇਹੀ ਸਾਫ਼ ਕਰਦੇ ਆ ਤੇ ਰੋਟੀ ਵੀ ਖੁਦ ਬਣਾਉਂਦੇ ਆ ਤੇ ਫਿਰ ਆਟੋ ਜਾ ਕੇ ਚਲਾਉਂਦੇ ਆ ਤੇ ਇਹਨਾਂ ਦੀ ਵੀ ਜ਼ਰੂਰ ਸਪੋਰਟ ਕਰਿਓ। ਇਹ ਦੇਖੋ ਹੋਰ ਕੀ ਕਿਹਾ।
ਔਰ ਦੂਜੀ ਚੀਜ਼, ਮੈਂ ਇਸ ਇਹ ਜਿਹੜਾ ਲੜਕੀ ਦਾ ਫਾਦਰ, ਇਹਨੂੰ ਮੈਂ ਸਲੂਟ ਕਰਦਾ। ਬੱਚੇ ਛੱਡਤੇ, ਜਨਾਨੀ ਛੱਡਤੀ, ਮਾਂ ਬਜ਼ੁਰਗ ਹੈ, ਉਹਦੀ ਰੋਟੀ ਵੀ ਆਪ ਪਕਾਉਂਦਾ ਤੇ ਉਹ ਮਤਲਬ ਬੈੱਡ ਦੇ ਉੱਤੇ ਉਹਦਾ ਸਾਰਾ ਲੈਟਰਿਨ ਬਾਥਰੂਮ ਆਪ ਸਫਾਈ ਕਰਦਾ। ਤੇ ਇਹੋ ਜਿਹੇ ਪੁੱਤ ਜਿਹੜੇ ਸਰਵਣ ਪੁੱਤ ਆ, ਉਹ ਘਰ ਘਰ ਜੰਮਣੇ ਚਾਹੀਦੇ ਆ। ਪਰ ਜਿਹੜਾ ਇਹਨਾਂ ਦੇ ਨਾਲ ਵਖਰੇਵਾਂ ਹੋ ਗਿਆ, ਮੈਂ ਉਸ ਦਿਨ ਉੱਥੇ ਵੀ ਇੱਕ ਗੱਲ ਕਹੀ ਸੀ ਕਿ ਜਦੋਂ ਮਾਂ ਪਿਓ ਅੱਡ ਹੋ ਜਾਂਦੇ ਆ ਨਾ, ਮੈਨੂੰ ਨਹੀਂ ਪਤਾ ਪਿਓ ਗਲਤ ਹੁੰਦਾ ਕਿ ਮਾਂ ਗਲਤ ਹੁੰਦੀ, ਅਸੀਂ ਕੋਈ ਜੱਜ ਥੋੜ੍ਹੀ ਇਹਦਾ ਫੈਸਲਾ ਕਰਨਾ, ਪਰ ਉਹਦੇ ਵਿੱਚ ਬੱਚੇ ਰੁਲਦੇ ਆ, ਬੱਚਿਆਂ ਦਾ ਨੁਕਸਾਨ ਹੁੰਦਾ ਵਾ। ਬੱਚੀ ਵੇਚਣ ਤੇ ਵਿਚਾਰੀ ਚਾਹ ਹੀ ਡਈ ਆ ਨਾ, ਉਹਨੂੰ ਜੋ ਪਿਕਚਰ ਦਿਖਾਈ ਗਈ ਪਿਓ ਬਾਰੇ, ਉਹਨੇ ਵਿਚਾਰੀ ਨੇ ਬੋਲ ਦਿੱਤਾ। ਅੱਜ ਤਰ੍ਹਾਂ ਤਰ੍ਹਾਂ ਦੀਆਂ ਉਹਨੂੰ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਇਸ ਤੋਂ ਬਾਅਦ Mandeep Singh Manna ਨੇ ਕਿਹਾ ਕਿ ਮੈਂ ਕੁੜੀ ਨੂੰ ਲੱਖ ਰੁਪਏ ਦਿੱਤਾ ਸੀ ਤੇ ਲੋਕੀ ਥੱਲੇ ਕਮੈਂਟ ਕਰਦੇ ਸੀ ਕਿ ਤੂੰ ਉਹਨੂੰ ਲੱਖ ਰੁਪਏ ਦੇ ਆ, ਉਹ ਐਵੇਂ ਆ ਤੇ ਉਵੇਂ ਆ, ਤੇ ਅੱਜ ਮੈਂ ਮਾਤਾ ਨੂੰ ਵੀ ਲੱਖ ਰੁਪਇਆ ਦਿੰਦਾ ਵਾਂ। ਜੇਕਰ ਇਹਨਾਂ ਦੇ ਇਲਾਜ 'ਚ ਹੋਰ ਵੀ ਕੋਈ ਦਿੱਕਤ ਆਉਂਦੀ ਹੈ, ਕੋਈ ਪੈਸੇ ਦੀ ਲੋੜ ਆ, ਤਾਂ ਮੈਂ ਉੱਥੇ ਵੀ ਪੈਸੇ ਦੇਣ ਨੂੰ ਤਿਆਰ ਆ। ਮੈਂ ਕਿਸੇ ਤੋਂ ਮੰਗ ਕੇ ਨਹੀਂ ਆਉਂਦਾ ਕਿ ਮੈਨੂੰ ਦਸ ਦਸ ਹਜ਼ਾਰ ਰੁਪਇਆ ਦਿਓ ਤੇ ਮੈਂ ਉਹਨਾਂ ਨੂੰ ਜਾ ਕੇ ਦਿਆਂ। ਮੈਂ ਆਪਣੀ ਜੇਬ 'ਚੋਂ ਦਿੱਤੇ ਆ ਤੇ ਮੈਂ ਆਪੇ ਹੀ ਜਾਣਦਾ ਸਾਰਾ ਕੁਝ। ਤੁਸੀਂ ਆਪਣਾ ਕਮੈਂਟ ਆਪਣੀ ਜੇਬ 'ਚ ਰੱਖਿਆ ਕਰੋ। ਆਓ ਦੇਖੋ ਪੂਰੀ ਵੀਡੀਓ।
ਔਰ ਅੱਜ ਮੈਂ ਮਾਤਾ ਨੂੰ ਵੀ ਲੱਖ ਰੁਪਈਆ ਦਿੱਤਾ, ਆਪਦੇ ਚੂਲੇ ਦਾ ਇਲਾਜ ਕਰਾਓ, ਔਰ ਹੋਰ ਵੀ ਇਸ ਤੋਂ ਉੱਤੇ ਖਰਚਾ ਹੁੰਦਾ ਸਾਨੂੰ ਦੱਸੋ ਕਿਹੜੇ ਹਸਪਤਾਲ ਦੇ ਵਿੱਚ ਕਰਾਉਣਾ, ਮੈਂ ਉਹ ਵੀ ਕਰਾਉਣ ਨੂੰ ਤਿਆਰ ਹਾਂ। ਸੋ ਮੈਂ ਗੱਲ ਇਹ ਕਹਿਣ ਆਇਆ, ਮਾਤਾ ਵੀ ਪਰਸੋਂ ਬੋਲੀ ਸੀ ਕਿ ਮੇਰੇ ਜਿਹੜੀ ਪੈਲੀ ਆ ਮੈਂ ਆਪਣੇ ਪੋਤੇ ਤੇ ਪੋਤੀ ਦੇ ਨਾਂ ਨੂੰ ਲਾਉਣ ਨੂੰ ਤਿਆਰ ਹਾਂ। ਫਿਰ ਪੋਤੇ ਪੋਤੀਆਂ ਦਾ ਦਰਦ ਆਉਂਦਾ ਤੇ ਫਿਰ ਪੋਤੇ ਪੋਤੀਆਂ ਨੂੰ ਛੱਡ ਦਈਏ ਨਾ, ਨਹੁੰ ਕਰਕੇ ਉਹਨਾਂ ਨੂੰ ਮਾੜਾ ਚੰਗਾ ਆਪਾਂ ਕਹਿਣਾ ਹੀ ਛੱਡ ਦਈਏ। ਤੁਸੀਂ ਉਹਨੂੰ ਪੈਲੀ ਲਾਉਣ ਨੂੰ ਤਿਆਰ ਹੋ, ਮੇਰਾ ਦਿਲ ਕੀਤਾ, ਮੈਨੂੰ ਰੱਬ ਨੇ ਦਿੱਤੇ, ਮੈਂ ਲੱਖ ਰੁਪਈਆ ਉੱਥੇ ਫੜਾਇਆ। ਕਈ ਲੋਕ ਬਿਨਾਂ ਪੁੱਛੇ ਹਿੰਮਤ ਕਿਉਂ ਕਰਦੇ ਹੋ ਇਹੋ ਜਿਹੇ ਲੋਕਾਂ ਦੀ? ਮੈਂ ਕਿਸੇ ਕੋਲ ਮੰਗ ਕੇ ਨਹੀਂ ਦਿੱਤੇ ਵੀ ਦਸ ਦਸ ਹਜ਼ਾਰ ਰੁਪਈਆ ਦਿਓ ਤੇ ਮੈਂ ਪੈਸੇ ਦੇਣੇ ਨੇ। ਮੈਨੂੰ ਲੱਗਾ ਉਹ ਬੱਚੀ ਦਾ ਮੇਰੇ ਪੈਸੇ ਨਾਲ ਦਰਦ ਵੰਡਿਆ ਜਾ ਸਕਦਾ, ਇਹ ਮਾਤਾ ਦਾ ਚੂਲਾ ਠੀਕ ਹੋ ਸਕਦਾ, ਤੇ ਮੈਂ ਇਹਨੂੰ ਵੀ ਦੇ ਦਿੱਤੇ।